ਸਤਿ ਬਚਨ ਸਾਧੂ ਉਪਦੇਸ, ਸਤਿ ਤੇ ਜਨ ਜਾ ਕੈ ਹਿਰਦੈ ਪਰਵੇਸ। ਸਾਧੂ ਦਾ ਉਪਦੇਸ਼ ਸੱਚਾ ਬਚਨ ਹੈ। ਉਹ ਪੁਰਸ਼ ਸੱਤ ਹਨ ਜਿਨ੍ਹਾਂ ਦੇ ਹਿਰਦੇ ਵਿੱਚ ਸੱਚ ਵਸਿਆ ਹੈ। ਸਤਿ ਨਿਰਤ ਬੂਝੈ ਜੇ ਕੋਇ, ਨਾਮ ਜਪਤ ਤਾ ਕੀ ਗਤਿ ਹੋਇ। ਜੇ ਕੋਈ ਸੱਚ ਨੂੰ ਨਿਰਣੇ ਕਰਕੇ ਬੁੱਝ ਲਵੇ ਤਾਂ ਨਾਮ ਜਪ ਕੇ ਉਸ ਦੀ ਮੁਕਤੀ ਹੋ ਜਾਂਦੀ ਹੈ। ਆਪ ਸਤਿ ਕੀਆ ਸਭ ਸਤਿ, ਆਪੇ ਜਾਣੈ ਆਪਣੀ ਮਿਤਿ ਗਤਿ। ਉਹ ਆਪ ਸੱਤ ਹੈ ਤੇ ਉਸ ਦਾ ਕੀਤਾ ਸਭ ਸੱਤ ਹੈ। ਉਹ ਆਪਣੀ ਗਿਣਤੀ ਮਿਣਤੀ ਨੂੰ ਆਪੇ ਹੀ ਜਾਣਦਾ ਹੈ। ਜਿਸ ਕੀ ਸ੍ਰਿਸ਼ਟਿ ਸੋ ਕਰਨਹਾਰ, ਅਵਰ ਨ ਬੂਝ ਕਰਤ ਵਿਚਾਰ। ਜਿਸ ਦੀ ਇਹ ਦੁਨੀਆ ਹੈ, ਉਹੀ ਉਸ ਦੇ ਕਰਨ ਵਾਲਾ ਹੈ, ਹੋਰ ਕਿਸੇ ਤੋਂ ਪੁੱਛ ਕੇ ਵਿਚਾਰ ਨਹੀਂ ਕਰਦਾ। ਕਰਤੇ ਕੀ ਮਤਿ ਨ ਜਾਣੈ ਕੀਆ, ਨਾਨਕ ਜੋ ਤਿਸ ਭਾਵੈ ਸੋ ਵਰਤੀਆ। ਕਰਤੇ ਦੀ ਮਰਿਆਦਾ ਨੂੰ ਉਸ ਦਾ ਕੀਤਾ ਹੋਇਆ ਜੀਵ ਨਹੀਂ ਜਾਣ ਸਕਦਾ। ਜੋ ਉਸ ਨੂੰ ਭਾਉਂਦਾ ਹੈ, ਉਹੀ ਵਰਤਦਾ ਹੈ। ਬਿਸਮਨ ਬਿਸਮ ਭਏ ਬਿਸਮਾਦ, ਜਿਨਿ ਬੂਝਿਆ ਤਿਸ ਆਇਆ ਸੁਆਦ। ਅਚਰਜ ਤੋਂ ਅਚਰਜ ਹੋ ਕੇ ਅਚਰਜ ਰੂਪ ਹੋ ਗਏ। ਜਿਸ ਨੇ ਜਾਣਿਆ ਹੈ, ਉਸ ਨੂੰ ਆਨੰਦ ਆਇਆ ਹੈ। ਪ੍ਰਭ ਕੈ ਰੰਗ ਰਾਚ ਜਿਨਿ ਰਹੇ, ਗੁਰ ਕੈ ਬਚਨ ਪਦਾਰਥ ਲਹੇ। ਜੋ ਪੁਰਸ਼ ਪ੍ਰਭੂ ਦੇ ਰੰਗ ਵਿੱਚ ਰਚ ਰਹੇ ਹਨ, ਉਹ ਉਹ ਗੁਰੂ ਦੇ ਬਚਨਾਂ ਦੁਆਰਾ ਨਾਮ ਪਦਾਰਥ ਲੈਂਦੇ ਹਨ। ਓਇ ਦਾਤੇ ਦੁਖ ਕਾਟਣਹਾਰ, ਜਾ ਕੈ ਸੰਗ ਤਰੈ ਸੰਸਾਰ। ਉਹ ਦਾਤੇ ਪੁਰਸ਼ ਦੁੱਖਾਂ ਦੇ ਨਾਸ਼ ਕਰਨ ਵਾਲੇ ਹਨ, ਜਿਨ੍ਹਾਂ ਦੇ ਸੰਗ ਨਾਲ ਸੰਸਾਰ ਤਰ ਜਾਂਦਾ ਹੈ। ਜਨ ਕਾ ਸੇਵਕ ਸੋ ਵਡਭਾਗੀ, ਜਨ ਕੈ ਸੰਗ ਏਕ ਲਿਵ ਲਾਗੀ। ਐਸੇ ਸੇਵਕਾਂ ਦਾ ਸੇਵਕ ਵੱਡਿਆਂ ਭਾਗਾਂ ਵਾਲਾ ਹੈ। ਦਾਸਾਂ ਦੇ ਸੰਗ ਕਰਕੇ ਇੱਕ ਨਾਲ ਲਿਵ ਲੱਗਦੀ ਹੈ। ਗੁਣ ਗੋਬਿੰਦ ਕੀਰਤਨ ਜਨ ਗਾਵੈ। ਜੋ ਪੁਰਸ਼ ਪਰਮਾਤਮਾ ਦੇ ਗੁਣਾਂ ਦਾ ਕੀਰਤਨ ਗਾਉਂਦਾ ਹੈ, ਗੁਰ ਪ੍ਰਸਾਦਿ ਨਾਨਕ ਫਲ ਪਾਵੈ। ਉਹ ਗੁਰੂ ਦੀ ਕਿਰਪਾ ਨਾਲ ਉਸ ਦਾ ਫਲ ਪਾਉਂਦਾ ਹੈ।